ਪਿੰਡ ਦੀ ਪੰਚਾਇਤ ਦੇ ਵਿੱਚ ਅੱਜ ਅਸੀਂ Ferozepur ਦੇ ਲੱਖੋ ਕੇ ਬਹਿਰਾਮ ਦੇ ਪਿੰਡ ਦੇ ਵਿੱਚ ਖੜੇ ਆ। ਮੈਂ ਦਿਖਾਣਾ ਚਾਹੁੰਦਾ, ਪਿੱਛੇ ਮੇਰੇ ਪਿੱਛੇ ਪਿੰਡ ਵਾਸੀ ਖੜੇ ਹੋਏ ਆ। ਇਹ ਲੱਖੋ ਕੇ ਬਹਿਰਾਮ ਹੈਗਾ ਵਾ, Ferozepur ਦੇ ਅੰਦਰ ਇਹ ਪਿੰਡ ਜਿਹੜਾ ਪੈਂਦਾ ਹੈ, ਗੁਰੂ ਸਾਹਿਬ ਹਲਕੇ ਦੇ ਵਿੱਚ ਹੈ। ਇੱਥੋਂ ਦੇ ਲੋਕ ਜਿਹੜਾ ਕਾਫੀ ਖੁਸ਼ਨੁਮਾਜ਼ ਨੇ। ਇੱਥੇ ਜਿਹੜੀ ਸੱਥ ਦੇ ਵਿੱਚ ਬੈਠ ਕੇ ਜਿਹੜਾ ਗੱਲਾਂ ਬਾਤਾਂ ਕਰਦੇ ਨੇ, ਜਿਹੜੇ ਆਪਸ ਦੇ ਵਿੱਚ ਜਿਹੜੀ ਪੁਰਾਣੀ ਰੀਤੀ ਰਿਵਾਜ ਨੇ ਇਸ ਪਿੰਡ ਦੇ ਵਿੱਚ ਅੱਜ ਵੀ ਜਿਹੜਾ ਦਿਖਾਈ ਦਿੰਦੇ ਨੇ। ਪਿੰਡ ਦੇ ਲੋਕ ਜਿਹੜਾ ਹੈ ਕਾਫੀ ਖੁਸ਼ ਹੈਗੇ ਨੇ। ਮੈਂ ਗੱਲਬਾਤ ਕਰਦਾ। ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਜਗੀਰ ਸਿੰਘ।
ਪਿੰਡ ਦੇ ਵਿੱਚ ਕਿਹੜਾ ਕਿਹੜਾ ਹੋਰ ਵਿਕਾਸ ਹੋਣਾ ਚਾਹੀਦਾ ਵਾ?
ਅਸੀਂ ਇਹਨਾਂ ਵਿਕਾਸ, ਪਿੰਡ ਦਾ ਵਿਕਾਸ ਜ਼ਰੂਰੀ ਆ ਬਿਲਕੁਲ। ਜਾਇਜ਼ ਗਲੀਆਂ ਦਾ ਵਿਕਾਸ ਹੋਵੇ, ਮਜ਼ਦੂਰ ਦੀ ਦਿਹਾੜੀ ਵਧੇ, ਜਾਂ ਜ਼ਿਮੀਂਦਾਰ ਦਾ ਕੋਈ ਫਸਲ ਦਾ ਮੁੱਲ ਪੈਣਾ ਚਾਹੀਦਾ। ਬਸ ਆਪਾਂ ਕਿਤੇ ਨਾ ਕਿਤੇ ਜਾਣਦੇ ਹੋ।
ਬਿਲਕੁਲ, ਜਿਹੜਾ ਇਹਨਾਂ ਨੇ ਕਹਿਣਾ ਕਿ ਮਜ਼ਦੂਰ ਨੂੰ ਜਿਹੜਾ ਦਿਹਾੜੀ ਵੀ ਮਿਲੇ, ਸਰਕਾਰਾਂ ਨੂੰ ਚਾਹੀਦਾ ਕਿ ਜਿਹੜਾ ਧਿਆਨ ਦੇਣ ਉਹ। ਬਾਈ ਜੀ, ਤੁਸੀਂ ਕੀ ਕਹਿੰਦੇ ਕਿ ਅੱਜ ਆਪਣਾ ਜਿਹੜਾ ਪਿੰਡ ਜਿਹੜਾ ਹੈਗਾ ਵਾ ਕਿੱਥੇ ਖੜਾ ਵਾ? 1900 ਆਜ਼ਾਦੀ ਤੋਂ ਬਾਅਦ ਕਿੱਥੇ ਖੜਾ ਪਿੰਡ?
ਕੁਛ ਵਿਕਾਸ ਹੋਇਆ ਜੀ ਪਿੰਡ 'ਚ ਤੇ ਬਹੁਤ ਸਾਰਾ ਰਹਿੰਦਾ ਵੀ। ਸਮੇਂ ਦੀਆਂ ਸਰਕਾਰਾਂ ਨੇ ਕੁਛ ਖਾਸ ਧਿਆਨ ਨਹੀਂ ਦਿੱਤਾ ਵੈਸੇ, ਤੇ ਵਿਕਾਸ ਜਿਹੜਾ ਲੱਖੋ ਕੇ ਬਹਿਰਾਮ ਦਾ ਬਹੁਤ ਹੋਣ ਵਾਲਾ ਜੀ।
ਕੀ ਕੀ ਤੁਸੀਂ ਸਰਕਾਰਾਂ ਤੋਂ ਡਿਮਾਂਡ ਕਰਦੇ ਹੋ ਕਿ ਤੁਹਾਡੇ ਪਿੰਡ ਦਾ ਵਿਕਾਸ ਹੋਵੇ?
ਸਾਡੇ ਪਿੰਡ ਦੇ ਖਾਸ ਜੀ ਨਿਕਾਸੀ ਨਾਲਾ ਨਹੀਂ ਸਾਡੇ ਪਿੰਡ ਹੈਗਾ ਜੀ, ਜੋ ਬਹੁਤ ਦਿੱਕਤ ਆਉਂਦੀ ਜੀ। ਹੋਰ ਜੀ ਕੋਈ ਜਿੰਮ ਵਗੈਰਾ, ਸਪੋਰਟਸ ਨਹੀਂ, ਕੋਈ ਗਰਾਊਂਡ ਨਹੀਂ ਸਾਡੇ ਪਿੰਡ ਹੈਗਾ ਜੀ। ਜੋ ਗਰਾਊਂਡ ਹੈਗਾ ਜੀ ਉਹ ਮਤਲਬ ਵੀ ਸਕੂਲ ਦੇ ਅੰਡਰ 'ਚ ਹੋ ਗਿਆ ਜੀ, ਕੋਈ ਗਰਾਊਂਡ ਨਹੀਂ ਹੈਗਾ ਹੁਣ। ਨੌਜਵਾਨਾਂ ਦੇ ਖੇਡਣ ਦਾ ਕੋਈ ਸਾਧਨ ਨਹੀਂ ਹੈਗਾ ਜੀ। ਤੇ ਨਸ਼ੇ ਦੀ ਲਾਲਚ ਬੜੇ ਜਾਂਦੇ ਆ ਜੀ, ਬਾਹਰ ਨੂੰ ਭੱਜੀ ਜਾਂਦੇ, ਕੋਈ ਰੁਜ਼ਗਾਰ ਦਾ ਸਾਧਨ ਨਹੀਂ ਹੈਗਾ ਜੀ।
ਤੁਸੀਂ ਕੀ ਮੰਨਦੇ ਹੋ ਕਿ ਨੌਜਵਾਨ ਬਾਹਰ ਕਿਉਂ ਭੱਜ ਰਹੇ ਆ ਅੱਜ ਦੇ ਟਾਈਮ ਦੇ ਵਿੱਚ, ਕਿਉਂਕਿ ਉਹ ਦੇਸ਼ ਦੇ ਵਿੱਚ ਕਿਉਂ ਨਹੀਂ ਰਹਿਣਾ ਪਸੰਦ ਕਰ ਰਹੇ?
ਬੇਰੁਜ਼ਗਾਰੀ ਹੈ ਜੀ ਮੇਨ। ਸਰਕਾਰਾਂ ਨੇ ਲਾਰੇ ਲਾਏ ਜੀ ਨੌਕਰੀ ਦਿਆਂਗੇ, ਪਰ ਨਹੀਂ, ਇਸ ਕਰਕੇ ਬਾਹਰ ਨੂੰ ਯੂਥ ਭੱਜੀ ਜਾ ਰਿਹਾ ਜੀ।
ਤੁਸੀਂ ਨਸ਼ੇ ਦੀ ਵੀ ਗੱਲ ਕੀਤੀ ਕਿ ਪਿੰਡ ਦੇ ਵਿੱਚ ਕਿਵੇਂ ਦੇ ਹਾਲਾਤ ਨੇ ਨਸ਼ੇ ਨੂੰ ਲੈ ਕੇ?
ਕੁਛ ਸੁਧਾਰ ਹੋਇਆ ਜੀ ਅੱਗੇ ਨੂੰ, ਸਾਰਾ ਨਹੀਂ ਕਹਿ ਸਕਦੇ, ਤੋ ਕੁਛ ਹੈਗਾ ਵੀ ਹੈ ਜੀ।
ਪਹਿਲੇ ਪਿੰਡ ਦੇ ਵਿੱਚ ਸੱਥਾਂ ਲੱਗਦੀਆਂ ਹੁੰਦੀਆਂ ਸੀ, ਬਜ਼ੁਰਗ ਬੈਠੇ ਹੁੰਦੇ ਸੀ, ਗੱਲਾਂ ਬਾਤਾਂ ਕਰਦੇ ਸੀ। ਤੁਹਾਡੇ ਪਿੰਡ 'ਚ ਵੀ ਦੇਖਣ ਨੂੰ ਮਿਲਿਆ ਵਾ ਕੀ ਐਵੇਂ ਦਾ ਮਾਹੌਲ ਹੈਗਾ ਹਲੇ ਵੀ ਤੁਹਾਡੇ ਪਿੰਡ ਦੇ ਵਿੱਚ ਸਾਰਾ?
ਨਹੀਂ, ਬਿਲਕੁਲ ਹੈਗਾ ਜੀ। ਆਪਸੀ ਭਾਈਚਾਰਾ ਵਧੀਆ, ਇੱਕ ਦੂਜਾ ਮੇਲ ਮਿਲਾਪ ਨਾਲ, ਕੋਈ ਲੜਾਈ ਝਗੜਾ ਨਹੀਂ। ਵੋਟਾਂ ਤੱਕ ਹੀ ਹੁੰਦਾ ਸੀਮਤ ਬਸ, ਉਸ ਤੋਂ ਬਾਅਦ ਸਾਰੇ ਇੱਕੋ ਜਿਹਾ, ਸਾਰਿਆਂ ਦੇ ਘਰ ਆਉਣ ਜਾਣ ਵਧੀਆ। ਠੀਕ।
ਬਿਲਕੁਲ, ਜਿਹੜਾ ਅੱਜ ਵੀ ਇਸ ਪਿੰਡ ਦੇ ਵਿੱਚ ਸੱਥ ਦੇ ਵਿੱਚ ਬੈਠ ਕੇ ਜਿਹੜਾ ਲੋਕ ਇੱਕ ਦੂਸਰੇ ਨਾਲ ਗੱਲਾਂ ਬਾਤਾਂ ਕਰਦੇ ਆ, ਬਜ਼ੁਰਗ ਬੈਠੇ ਹੁੰਦੇ ਆ। ਤੁਸੀਂ ਕੀ ਮੰਗ ਕਰਦੇ ਹੋ ਕਿ ਤੁਹਾਡੇ ਪਿੰਡ ਦਾ ਵਿਕਾਸ ਹੋਣਾ ਚਾਹੀਦਾ?
ਵਿਕਾਸ ਤੇ ਜੀ ਇਹੋ ਹੀ ਆ ਜੋ ਮੁੰਡੇ ਨੇ ਦੱਸ ਦਿੱਤਾ। ਹਾਂਜੀ, ਵਿਕਾਸ ਰਹਿੰਦਾ ਬਹੁਤ ਜ਼ਿਆਦਾ, ਹਾਲੇ ਗਲੀਆਂ ਬਹੁਤ ਰਹਿੰਦੀਆਂ ਬਣਨ ਵਾਲੀਆਂ।
ਹਾਂਜੀ, ਪਿੰਡ ਦੇ
ਬਾਕੀ ਸਿਹਤ ਸੁਵਿਧਾਵਾਂ ਕਿਵੇਂ ਦੀਆਂ ਹੈ?
ਸਿਹਤ ਹੁਣ ਠੀਕ ਹੈ ਜੀ, ਬਹੁਤ ਵਧੀਆ। ਸਾਡੇ ਪਿੰਡ ਦਾ ਮਾਹੌਲ ਬਹੁਤ ਵਧੀਆ ਹੈ ਜੀ, ਕੋਈ ਲੜਾਈ ਝਗੜਾ ਨਹੀਂ, ਕੋਈ ਉਹੋ ਜਿਹੀ ਗੱਲ ਨਹੀਂ ਹੋਈ। ਹਾਂਜੀ।
ਬਿਲਕੁਲ, ਜਿਹੜਾ ਇਹਨਾਂ ਦਾ ਕਹਿਣਾ ਕਿ ਪਿੰਡ ਦੇ ਵਿੱਚ ਕਾਫੀ ਜਿਹੜਾ ਵਧੀਆ ਮਾਹੌਲ ਹੈਗਾ, ਪਰ ਵਿਕਾਸ ਹਲੇ ਹੋਰ ਬੜਾ ਬਾਕੀ ਹੈਗਾ ਵਾ। ਕੀ ਨਾਮ ਹੈ ਜੀ ਤੁਹਾਡਾ ਤੇ ਤੁਹਾਡੇ ਪਿੰਡ ਦੇ ਵਿੱਚ ਕਿਹੜੀ ਕਿਹੜੀ ਚੀਜ਼ ਦੀ ਹਲੇ ਲੋੜ ਹੈਗੀ ਹੈ?
ਬਹੁਤ ਚੀਜ਼ਾਂ ਦੀ ਲੋੜ ਹੈ ਜੀ।
ਕੀ ਕੀ,
ਹਾਂਜੀ, ਵਿਕਾਸ ਬਹੁਤ ਹੋਣ ਵਾਲਾ।
ਕਿਹੜਾ ਕਿਹੜਾ?
ਹਾਂਜੀ, ਆਹ ਗਲੀਆਂ ਨਾਲੀਆਂ ਹੋਰ ਵੀ ਬਹੁਤ, ਪਾਣੀ ਦਾ ਬਹੁਤ ਨਿਕਾਸ ਹੋਣ ਵਾਲਾ ਜੀ।
ਬਿਲਕੁਲ, ਮੇਰੇ ਨਾਲ ਹੋਰ ਪਿੰਡ ਵਾਸੀ ਹੈਗੇ ਨੇ। ਕੀ ਨਾਮ ਹੈ ਜੀ ਤੁਹਾਡਾ?
ਪਰਮਿੰਦਰਜੀਤ ਸਿੰਘ ਜੀ।
ਤੁਹਾਡੇ ਪਿੰਡ ਦੇ ਵਿੱਚ ਕਿਹੜਾ ਕਿਹੜਾ ਵਿਕਾਸ ਹੋਣ ਵਾਲਾ ਹੈਗਾ ਵਾ?
ਇੱਕ ਤੇ ਜੀ ਛੱਪੜ ਆ ਪਰਲਾ, ਉਹ ਭਰਿਆ ਰਹਿੰਦਾ ਆ, ਉਹਦਾ ਪਾਣੀ ਦਾ ਨਿਕਾਸ ਕਰਨ ਵਾਲਾ ਜੀ ਉਹ ਹੈਗਾ ਜੀ। ਹਾਂਜੀ,
ਹੋਰ ਜੇ ਗੱਲ ਕਰੀਏ, ਪਹਿਲੇ ਜਿਹੜੇ 1947 ਤੋਂ ਬਾਅਦ ਦੇਸ਼ ਆਜ਼ਾਦ ਹੋਇਆ, ਅੱਜ ਤੁਹਾਡਾ ਪਿੰਡ ਕਿੱਥੇ ਖੜਾ ਹੋਇਆ?
ਨਹੀਂ ਕੁਛ ਠੀਕ ਹੈ ਜੀ, ਪਿੰਡ ਦਾ ਕੋਈ ਐਡਾ ਨਹੀਂ, ਕੋਈ ਵਧੀਆ ਆ, ਭਾਈਚਾਰਾ ਸਾਰਾ ਵਧੀਆ ਆ ਜੀ। ਅਤੇ ਬਾਕੀ ਤੁਹਾਨੂੰ ਪਤਾ ਹੀ ਆ ਵੀ ਕੁਛ ਗਲੀਆਂ ਨਾਲੀਆਂ ਦਾ ਜਿਹੜਾ ਕੋਈ ਰਹਿੰਦਾ ਵਿਕਾਸ, ਕੁਛ ਚੱਲੀ ਜਾਂਦਾ ਹੁਣ ਹੋਈ ਜਾਂਦਾ ਜੀ। ਹਾਂਜੀ
ਸਰਕਾਰਾਂ ਤੋਂ ਕੀ ਮੰਗ ਕਰਦੇ ਹੋ ਕਿ ਤੁਹਾਡੇ ਪਿੰਡ ਲਈ ਜਿਹੜੀ ਗ੍ਰਾਂਟਾਂ ਦਿੱਤੀਆਂ ਜਾਣ, ਤੁਹਾਡੇ ਪਿੰਡ ਦੇ ਵਿੱਚ ਜਿਹੜਾ ਵਿਕਾਸ ਹਲੇ ਅਧੂਰਾ ਪਿਆ ਉਹ ਹੋਵੇ?
ਹਾਂਜੀ, ਵਿਕਾਸ ਤੇ ਹੋਣਾ ਹੀ ਚਾਹੀਦਾ ਜੀ, ਜਿੰਨਾ ਵੀ ਆ ਵੱਧ ਤੋਂ ਵੱਧ ਜੋ ਗਲੀਆਂ ਨਾਲੀਆਂ ਆ। ਅਤੇ ਇੱਕ ਮੰਗ ਕਰਦੇ ਆ ਜਿਹੜੇ ਨੌਜਵਾਨ ਆ ਉਹਨਾਂ ਵਾਸਤੇ ਗਰਾਊਂਡ, ਮੇਨ ਗਰਾਊਂਡ ਬਹੁਤ ਛੋਟਾ ਆ, ਅਤੇ ਇੱਕ ਜਿਹੜਾ ਕੋਈ ਸਟੇਡੀਅਮ ਵਧੀਆ ਹੋਣਾ ਚਾਹੀਦਾ ਜ਼ਰੂਰੀ। ਅਤੇ ਜਿੰਮ ਵਗੈਰਾ, ਜਿਵੇਂ ਜਿੰਮ ਵੀ ਨਹੀਂ ਹੈਗੀ ਸਾਡੇ ਪਿੰਡ 'ਚ, ਵੀ ਇਹੋ ਜਿਹੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਜਿਹੜੀਆਂ ਨੌਜਵਾਨ।
ਬਿਲਕੁਲ ਬਿਲਕੁਲ, ਜਿਹੜਾ ਇਹਨਾਂ ਦਾ ਕਹਿਣਾ ਕਿ ਪਿੰਡ ਦੇ ਵਿੱਚ ਜਿਮ ਹੋਣੀ ਚਾਹੀਦੀ ਹੈ, ਸਿਹਤ ਸਹੂਲਤਾਂ ਹੋਣੀਆਂ ਚਾਹੀਦੀਆਂ, ਕਿਉਂਕਿ ਜਿਹੜਾ ਨੌਜਵਾਨ ਹੈ ਉਹ ਜੇ ਖੇਡਾਂ ਵੱਲ ਹੋਊਗਾ ਤੇ ਨਸ਼ੇ ਤੋਂ ਵੀ ਦੂਰ ਰਹੂਗਾ। ਬਾਈ ਜੀ, ਤੁਸੀਂ ਕਹਿੰਦੇ ਹੋ ਯੰਗਸਟਰ ਹੋ, ਕਿ ਪਿੰਡ ਦੇ ਵਿੱਚ ਤੁਹਾਡੇ ਕਿਹੜਾ ਕਿਹੜਾ ਵਿਕਾਸ ਹਲੇ ਹੋਣਾ ਬਾਕੀ ਹੈ ਤੇ ਕੀ ਮੰਗ ਕਰਦੇ ਹੋ?
ਵਿਕਾਸ ਜੀ ਕਾਫੀ ਹੱਦ ਤੱਕ ਰਹਿੰਦੇ ਆ ਸਾਡੇ ਪਿੰਡ ਦੇ। ਦੂਸਰਾ ਨੰਬਰ ਜੀ ਮੇਨ ਚੀਜ਼ ਆ, ਜਿਵੇਂ ਪੜ੍ਹੇ ਲਿਖੇ ਨੌਜਵਾਨ ਆ, ਉਹ ਪੜ੍ਹਾਈ ਤੋਂ ਹਟ ਕੇ ਨਸ਼ਿਆਂ ਦੀ ਤੋਂ ਵੱਲ ਜਾ ਰਹੇ ਆ, ਅਤੇ ਉਹ ਨਸ਼ਿਆਂ ਤੋਂ ਕਾਫੀ ਹੱਦ ਤੱਕ ਮਤਲਬ ਲੈਣੀ ਚਾਹੀਦੀ ਆ, ਸਾਰੇ ਪੰਚਾਇਤ ਨੂੰ ਫੈਸਲੇ ਲੈਣੇ ਚਾਹੀਦੇ ਚੰਗੇ, ਤਾਂ ਜੋ ਨਸ਼ੇ ਰੋਕੇ ਜਾਣ, ਅਤੇ ਜਿਹੜੇ ਨਸ਼ੇ ਬੱਚੇ ਲੱਗ ਚੁੱਕੇ ਨਸ਼ਿਆਂ ਦੇ ਵਿੱਚ, ਉਹਨਾਂ ਨੂੰ ਕਿਸੇ ਚੰਗੇ ਡਾਕਟਰ ਕੋਲ ਲਿਜਾ ਕੇ ਜਾਂ ਕਿਤੇ ਵੀ ਸੰਸਥਾ 'ਤੇ ਲਿਜਾ ਕੇ ਨਸ਼ਿਆਂ ਤੋਂ ਮਤਲਬ ਉਹਨਾਂ ਨੂੰ ਬਚਾਇਆ ਜਾ ਸਕੇ।
ਤੁਸੀਂ ਹੋਰ ਕੀ ਮੰਗ ਕਰਦੇ ਹੋ? ਤੁਹਾਡੇ ਪਿੰਡ ਦੇ ਵਿੱਚ ਕਿਹੜਾ ਕਿਹੜਾ ਵਿਕਾਸ ਹਲੇ ਹੋਣਾ ਬਾਕੀ ਹੈ? ਸਿਹਤ ਸਹੂਲਤਾਂ ਗੱਲ ਕਰੀਏ, ਖੇਡਾਂ ਨੂੰ ਲੈ ਕੇ ਗੱਲ ਕਰੀਏ, ਹੋਰ ਗਲੀਆਂ ਦੀ ਗੱਲ ਕਰੀਏ ਤਾਂ।
ਮੇਨ ਵਿਕਾਸ ਜੀ ਆਪਾਂ ਨੂੰ ਚਾਹੀਦੀ ਆ ਸਫਾਈ ਪਿੰਡ 'ਚ। ਉਹ ਹਰ ਮਤਲਬ ਆਪਾਂ ਕਹਿ ਸਕਦੇ ਹਾਂ ਪੰਚਾਇਤ ਨਹੀਂ ਸਾਰਾ ਕੁਝ ਕਰ ਸਕਦੀ, ਉਹ ਤੇ ਪਿੰਡ ਵਾਸੀਆਂ ਨੂੰ ਵੀ ਥੋੜ੍ਹਾ ਜਿਹਾ ਚਾਹੀਦਾ, ਚਲੋ ਉਹਨਾਂ ਨੂੰ ਵੀ ਹਮਾਇਤ ਕਰਨੀ ਚਾਹੀਦੀ ਆ, ਸਫਾਈ ਚਾਹੀਦੀ ਆ। ਨਾਲੀਆਂ ਦਾ ਸਹੀ ਵਿਕਾਸ ਨਹੀਂ ਹੈਗਾ ਸਾਡੇ, ਪਾਣੀ ਦਾ ਤੁਸੀਂ ਦੇਖ ਹੀ ਰਹੇ ਜੋ ਲਾਗੇ ਲਾਗੇ ਕਾਫੀ ਹੱਦ ਤੱਕ ਮਾੜੇ ਹੀ ਹਾਲਾਤ ਆ, ਅਤੇ ਇਹਨਾਂ ਚੀਜ਼ਾਂ ਦੇ ਮਤਲਬ ਕਾਫੀ ਹੱਲ ਰਹਿੰਦਾ।
ਤੁਸੀਂ ਯੂਥ ਹੋ, ਉਹ ਪਿੰਡ ਦੇ ਵਿੱਚ ਜਿਹੜਾ ਪਹਿਲੇ ਟਾਈਮ ਦੇ ਉੱਤੇ ਬਜ਼ੁਰਗ ਸੱਥਾਂ ਦੇ ਉੱਤੇ ਬੈਠਦੇ ਹੁੰਦੇ ਸੀ, ਗੱਲਾਂ ਬਾਤਾਂ ਕਰਦੇ ਹੁੰਦੇ ਸੀ, ਅੱਜ ਉਹ ਦੌਰ ਕਿਉਂ ਜਿਹੜਾ ਦੂਰ ਭੱਜਦਾ ਜਾ ਰਿਹਾ?
ਅੱਜ ਜੀ ਕਾਫੀ ਹੱਦ ਤੱਕ ਏਕਤਾ ਦਾ ਕੋਈ ਏਡਾ ਰਿਹਾ ਨਹੀਂ ਹੈਗਾ ਤੇ ਨਾ ਹੀ ਉਹ ਗੱਲਾਂ ਪੁਰਾਣੀਆਂ ਰਹੀਆਂ ਹੀ ਆ, ਤੇ ਫੇਰ ਵੀ ਕਾਫੀ ਹੱਦ ਤੱਕ ਸਾਡਾ ਪਿੰਡ ਚੰਗਾ ਵਾ ਜੀ, ਇਕੱਠ ਹੋ ਕੇ ਬੈਠਾ ਰਹਿੰਦਾ ਵਾ। ਵੋਟਾਂ ਸਮੇਂ ਥੋੜ੍ਹਾ ਜਿਹਾ ਜ਼ਰੂਰ ਅੱਡ ਅੱਡ ਹੁੰਦਾ ਵਾ, ਫੇਰ ਸਾਰੇ ਵੀਰ ਭਰਾ ਇਕੱਠੇ ਹੁੰਦੇ ਆ ਤੇ ਵਧੀਆ ਵਾ। ਉਸ ਸਮੇਂ ਤੋਂ ਹਾਲੇ ਵੀ ਸਾਡਾ ਪਿੰਡ ਕਾਫੀ ਹੱਦ ਚੰਗਾ ਵਾ ਜੀ।
ਬਿਲਕੁਲ, ਜਿਹੜਾ ਇਹਨਾਂ ਦਾ ਕਹਿਣਾ ਹੈ ਕਿ ਅੱਜ ਵੀ ਪਿੰਡ ਇਹਨਾਂ ਦਾ ਸਾਰਾ ਇਕੱਠਾ ਹੈ, ਪਰ ਜਦੋਂ ਵੋਟਾਂ ਆਉਂਦੀਆਂ ਉਦੋਂ ਹੋ ਜਾਂਦਾ, ਪਰ ਲੇਕਿਨ ਅੱਜ ਵੀ ਜਿਹੜਾ ਇਹਨਾਂ ਦਾ ਪਿੰਡ ਇਕੱਠਾ ਹੋਇਆ। ਬਾਈ ਜੀ, ਤੁਸੀਂ ਕੀ ਮੰਗ ਕਰਦੇ ਹੋ ਕਿ ਤੁਹਾਡੇ ਪਿੰਡ ਦੇ ਵਿੱਚ ਵਿਕਾਸ ਜਿਹੜਾ ਹੋਣਾ ਚਾਹੀਦਾ? ਲੋਕ ਹੈਗੇ ਨੇ ਪਰ ਉਹ ਜਿਹੜਾ ਮੀਡੀਆ ਦੇ ਸਾਹਮਣੇ ਝਿਜਕਦੇ ਨੇ, ਪਰ ਮੇਰੇ ਨਾਲ ਬਜ਼ੁਰਗ ਹੈਗੇ ਨੇ, ਗੱਲਬਾਤ ਕਰਦੇ ਆ ਇਹਨਾਂ ਦੇ ਨਾਲ। ਅੱਜ ਪਿੰਡ ਦੇ ਵਿੱਚ ਜੇ ਗੱਲ ਕਰੀਏ, ਉਹ ਸੱਥਾਂ ਕਿੱਥੇ ਗੈਪ ਹੋ ਰਹੀਆਂ ਨੇ? ਨੌਜਵਾਨ ਉਹ ਸੱਥਾਂ ਦੇ ਵਿੱਚ ਕਿਉਂ ਨਹੀਂ ਆਉਂਦੇ? ਕਿਉਂਕਿ ਪਿੰਡ ਦੇ ਵਿੱਚ ਉਹ ਸੱਥ ਹੁੰਦੀ ਸੀ ਜਿੱਥੇ ਬੈਠ ਕੇ ਗੱਲਾਂ ਬਾਤਾਂ ਹੁੰਦੀਆਂ ਸੀ, ਵਟਾਂਦਰਾ ਹੁੰਦਾ ਸੀ, ਪਿੰਡ ਦੇ ਮੁੱਦਿਆਂ ਨੂੰ ਵਿਚਾਰਿਆ ਜਾਂਦਾ ਸੀ। ਕਿਉਂ ਅੱਜ ਉਹ ਦੂਰ ਕਿਉਂ ਹੋ ਰਹੇ ਨੇ ਇਹ ਚੀਜ਼ਾਂ?
ਇਹ ਸਭ ਤੋਂ ਪਹਿਲਾਂ ਤਾਂ ਇਹ ਆ ਜੀ, ਜਿਹੜਾ ਸੱਭਿਆਚਾਰਕ ਸਾਡੇ ਕੋਲ ਬਹੁਤ ਦੂਰ ਜਾ ਰਿਹਾ ਜੀ, ਇਹ ਵੀ ਹੋਣਾ ਜ਼ਰੂਰੀ ਹੈ ਜੀ। ਪੰਜਾਬੀ ਬੋਲੀ ਜਿਹੜੀ ਉਹਨੂੰ ਮੁੱਖ ਰੱਖਿਆ ਜਾਏ। ਹੋਰ ਬਾਕੀ ਸਾਡੀਆਂ ਇਹ ਆ ਜੀ, ਜਿਹੜੀਆਂ ਕੋਈ ਪੜ੍ਹਿਆ ਲਿਖਿਆ, ਪਹਿਲੀ ਗੱਲ ਤੇ ਅੱਜ ਕੱਲ੍ਹ ਦੇ ਹਾਲਾਤ ਦੇ ਵਿੱਚ ਕੋਈ ਪੜ੍ਹਦਾ ਹੀ ਨਹੀਂ। ਜੇ ਪੜ੍ਹ ਜਾਂਦਾ ਗਾਂਹ ਨੌਕਰੀ ਲੱਗਦਾ, ਅੱਗੋਂ ਪੈਸੇ ਮੰਗਦੇ ਰਹੇ। ਆ ਪਿਛਲੀ 10 ਸਾਲ ਵੀ ਸਰਕਾਰ ਨੇ ਉਹੀ ਕੀਤਾ, ਪੈਸਾ ਮੁੱਖ ਰੱਖਿਆ ਜੀ। ਇਹ ਚੀਜ਼ ਹਟਣੀ ਚਾਹੀਦੀ ਹੈ ਜੀ।
ਤੁਸੀਂ ਮੰਨਦੇ ਹੋ ਕਿ ਜਿਹੜਾ ਨੌਜਵਾਨ ਬਾਹਰ ਜਾ ਰਿਹਾ ਹੈ ਉਹ ਕਿਉਂ ਜਾ ਰਿਹਾ?
ਇਹ ਬੇਰੁਜ਼ਗਾਰੀ ਕਾਰਨ ਜੀ। ਹੁਣ ਇੱਥੇ ਜਿਹਦੇ ਕੋਲ ਵਿਚਾਰੇ ਕੋਲ ਕੋਈ ਕੰਮਕਾਰ ਨਹੀਂ, ਉਹ ਹੁਣ ਬਾਹਰ ਭੱਜਦਾ, ਮਜ਼ਦੂਰੀ ਮਿਹਨਤ ਮਜ਼ਦੂਰੀ ਦਾ ਕੰਮ ਇਹ ਤੋਂ ਟੱਪਿਆ ਪਿਆ ਜੀ। ਮਿਹਨਤ ਮਜ਼ਦੂਰੀ ਦਾ ਕੰਮ ਕੋਈ ਹੈ ਹੀ ਨਹੀਂ ਗਾ ਜੀ ਇੱਥੇ।
ਕੀ ਕਹੋਗੇ ਤੁਸੀਂ ਸਰਕਾਰਾਂ ਨੂੰ, ਕੀ ਕਰਨਾ ਚਾਹੀਦਾ?
ਇਹ ਵੇਖੋ ਜੀ, ਜਿਹੜੇ ਕੋਈ ਪੜ੍ਹੇ ਲਿਖੇ ਆ ਉਹਨਾਂ ਨੂੰ ਨੌਕਰੀਆਂ ਦੇਣ, ਰਿਸ਼ਵਤਖੋਰੀ ਬੰਦ ਕਰਨ, ਜੋ ਸਹੀ ਸਲਾਮਤ ਆਪਦਾ ਪਰਿਵਾਰ ਦੀ ਸੰਭਾਲ ਕਰ ਸਕੇ ਗਰੀਬ ਵਿਚਾਰਾ। ਹੋਰ ਗਰੀਬ ਦੇ ਪੱਲੇ ਤੇ ਕੁਝ ਨਹੀਂ ਆਉਂਦਾ ਜੀ।
ਕਿਸਾਨੀ ਅੱਜ ਕਿੱਥੇ ਖੜੀ ਹੈ?
ਕਿਸਾਨੀ ਤਕਰੀਬਨ ਤਾਂ ਠੀਕ ਆ, ਇਹਨਾਂ ਨੂੰ ਵੈਸੇ ਚਲੋ ਸਰਕਾਰਾਂ ਦੇਈ ਵੀ ਜਾਂਦੀਆਂ ਜੋ ਇਹ ਮੰਗਦੇ ਆ। ਹੁਣ ਪਿੱਛੇ ਜੇ ਇਹਨਾਂ ਨੇ ਆ ਕੀਤਾ ਸੀਗਾ ਤੇ ਕੈਪਟਨ ਸਾਹਿਬ ਨੇ ਕਰਜ਼ਾ ਮਾਫ ਦਾ ਵਾਹਵਾ ਥਾਵਾਂ ਤੇ ਜਿਹੜਾ ਕੀਤਾ ਠੀਕ ਕੀਤਾ, ਤੇ ਬਾਕੀ ਹੁਣ ਅੱਗੇ ਵੀ ਕਰਨਗੇ, ਜਿਹੜਾ ਕੀਤਾ ਜੀ ਉਹ ਤੇ ਕਰਦੇ ਹੀ ਆ ਜੀ।
ਬਿਲਕੁਲ, ਜਿਹੜਾ ਇਹਨਾਂ ਦਾ ਕਹਿਣਾ ਕਿ ਸਰਕਾਰਾਂ ਨੂੰ ਕਿਸਾਨਾਂ ਵੱਲ ਵੀ ਧਿਆਨ ਦੇਣਾ ਚਾਹੀਦਾ ਹੈ, ਹੋਰ ਕਈ ਮੁੱਦਿਆਂ ਵੱਲ ਧਿਆਨ ਦੇਣਾ ਚਾਹੀਦਾ ਹੈ। ਮੇਰੇ ਨਾਲ ਪਿੰਡ ਹੋਰ ਵੀ ਹੈਗੇ ਆ, ਆਪਾਂ ਗੱਲਬਾਤ ਕਰਦੇ ਹਾਂ। ਬਾਈ ਜੀ, ਤੁਸੀਂ ਯੂਥ ਹੋ, ਤੁਸੀਂ ਕੀ ਮੰਨਦੇ ਹੋ ਕਿ ਅੱਜ ਦਾ ਨੌਜਵਾਨ ਪਿੰਡਾਂ ਦੇ ਵਿੱਚੋਂ ਕਿਉਂ ਦੂਰ ਜਾ ਰਿਹਾ?
ਭਾਈ, ਅੱਜ ਦਾ ਨੌਜਵਾਨ ਪਿੰਡਾਂ ਦੇ ਵਿੱਚ ਤਾਂ ਜਾ ਰਿਹਾ ਕਿ ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲ ਰਿਹਾ, ਠੀਕ ਹੈ ਨਾ? ਜੇ ਆਪਣੇ ਪੰਜਾਬ ਦੇ ਵਿੱਚ ਹੀ ਰੁਜ਼ਗਾਰ ਮਿਲੇਗਾ ਤਾਂ ਕੋਈ ਵੀ ਨੌਜਵਾਨ ਬਾਹਰ ਜਾਣ ਦੀ ਕੋਸ਼ਿਸ਼ ਨਹੀਂ ਕਰੇਗਾ।
ਕੀ ਕਾਰਨ ਕੀ ਹੈ ਮੇਨ?
ਕਾਰਨ ਇਹ ਹੈ ਕਿ ਬਾਹਰ ਨੂੰ ਇਹ ਕਿ ਪੈਸਾ ਇਕੱਠਾ ਕਰਕੇ ਤੇ ਬਾਹਰ ਭੱਜਦੇ ਆ। ਜੇ ਉਹੀ ਪੈਸਾ ਆਪਦੇ ਪੰਜਾਬ ਚ ਲਾ ਕੇ ਕੋਈ ਵੀ ਰੁਜ਼ਗਾਰ ਕਰ ਲੈਣ ਤਾਂ ਬਹੁਤ ਵਧੀਆ ਗੱਲ ਆ। ਤੇ ਪੰਜਾਬ ਦੇ ਵਿੱਚ ਕੀ ਨੌਜਵਾਨ ਦੀ ਕਦਰ ਨਹੀਂ ਪੈ ਰਹੀ। ਜੇ ਕੋਈ ਸਟੱਡੀ ਕਰ ਇੰਜੀਨੀਅਰ ਬਣ ਜਾਂਦਾ, ਪਰ ਉਹਦੀ ਇੱਥੇ ਲੋੜ ਨਹੀਂ ਪੈ ਰਹੀ। ਉਹ ਸਿਰਫ ਕਹਿੰਦਾ ਕਿ ਮੈਂ ਬਾਹਰ ਜਾ ਕੇ ਕੰਮ ਕਰਾਂ, ਖੁਸ਼ ਆ ਬਾਹਰ ਜਾ ਕੇ।
ਇੱਕ ਚੀਜ਼ ਹੋਰ ਦੇਖਣ ਨੂੰ ਮਿਲੀ ਹੈ ਕਿ ਕਿਸਾਨੀ ਜਿੱਥੇ ਆਪਣੇ ਮੁੱਢ ਹੁੰਦੀ